ਪਟਿਆਲਾ ਦੇ ਲੀਲਾ ਭਵਨ ਚੌਕ ਦੇ ਨੇੜੇ ਇੱਕ ਗਾਰਮੈਂਟ ਦੇ ਸ਼ੋਰੂਮ ਨੂੰ ਲੱਗੀ ਹੈ ਭਿਆਨਕ ਅੱਗ। ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਕਾਫੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ। ਅੱਗ ਕਾਰਨ ਸ਼ੋਰੂਮ ਦੇ ਵਿੱਚ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਸੋ ਪਟਿਆਲਾ ਦੇ ਲੀਲਾ ਭਵਨ ਚੌਕ ਨੇੜੇ ਹਾਦਸਾ ਵਾਪਰਿਆ, ਭਿਆਨਕ ਅੱਗ ਲੱਗੀ ਗਾਰਮੈਂਟ ਦੇ ਸ਼ੋਰੂਮ ਨੂੰ, ਜਿੱਥੇ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਹੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ। ਫਿਲਹਾਲ ਲੱਖਾਂ ਰੁਪਏ ਦਾ ਸਮਾਨ ਜਿਹੜਾ ਕਿ ਸੜ ਕੇ ਸੁਆਹ ਹੋ ਗਿਆ। ਸੋ ਪਟਿਆਲਾ ਵਿੱਚ ਸ਼ੋਰੂਮ ਨੂੰ ਅੱਗ ਲੱਗੀ ਹੈ, ਜਿੱਥੇ ਕਿ ਭਿਆਨਕ ਅੱਗ ਲੱਗੀ ਸੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ। ਫਿਲਹਾਲ ਜਿਹੜਾ ਕਿ ਦੇਖਿਆ ਜਾ ਸਕਦਾ ਹੈ ਕਿ ਲੱਖਾਂ ਰੁਪਏ ਦਾ ਸਮਾਨ ਉਹ ਇਸ ਸ਼ੋਰੂਮ ਦਾ ਸੜ ਕੇ ਸੁਆਹ ਹੋ ਗਿਆ। ਪਟਿਆਲਾ ਦੇ ਲੀਲਾ ਭਵਨ ਚੌਕ ਨੇੜੇ ਇਹ ਹਾਦਸਾ ਵਾਪਰਿਆ। ਗਾਰਮੈਂਟ ਦਾ ਸ਼ੋਰੂਮ ਸੀ ਜਿਸ ਨੂੰ ਕਿ ਭਿਆਨਕ ਅੱਗ ਲੱਗੀ।
ਪਟਿਆਲਾ ਜੀ, ਅਹ ਸਾਡੇ ਕੰਟਰੋਲ ਰੂਮ ਤੋਂ ਕੋਈ ਦਸ ਵੱਜ ਕੇ ਪਚਵੰਜਾ ਮਿੰਟ ਤੇ ਸਾਨੂੰ ਸੂਚਨਾ ਮਿਲੀ ਸੀ ਕਿ ਅਹ, ਲੀਲਾ ਭਵਨ ਅਹ, ਮੋਹਨ ਕੰਟੀਨੈਂਟਲ ਦਾ ਕੋਈ ਹੈਂਗਰਸ ਦਾ ਸ਼ੋਰੂਮ ਹੈ ਜਿੱਥੇ ਅੱਗ ਲੱਗੀ ਹੈ, ਤੇ ਅਸੀਂ ਤੁਰੰਤ ਆਪਣੀ ਟੀਮਾਂ ਟੀਮਾਂ ਨੂੰ ਰਵਾਨਾ ਕੀਤਾ ਤੇ ਮੌਕੇ ਤੇ ਅੱਗ ਤੇ ਕੰਟਰੋਲ ਕੀਤਾ ਗਿਆ।
ਹਾਂਜੀ ਸਰ। ਸਰ, ਇਹ ਪਤਾ ਲੱਗਿਆ ਕਾਰਨਾਂ ਦਾ, ਅੱਗ ਕਿਉਂ ਲੱਗੀ ਹੈ, ਕਿਸ ਕਾਰਨ ਕਰਕੇ?
ਤੇ ਕਾਰਨ ਅਸੀਂ ਜਸਟ ਹੁਣੇ ਅੱਗ ਕੰਟਰੋਲ ਕੀਤੀ ਹੈ, ਹਾਲੇ ਧੂੰਆਂ ਵਗੈਰਾ ਕਾਫੀ ਹੈਗਾ ਤੇ ਉਹਨੂੰ ਉਸ ਤੋਂ ਬਾਅਦ ਅਸੀਂ ਇਹਦੀ ਐਗਜ਼ਾਮਿਨ ਕਰਾਂਗੇ ਵੀ ਅੱਗ ਦਾ ਕਾਰਨ ਕੀ ਹੈ ਤੇ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਜੀ।